ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੰਗੀਰ ਸਿੰਘ ਰਤਨ, ਜੋ ਅੱਜ ਯੋਗੇਸ਼ ਭਾਟੀਆ ਜੀ ਦੇ ਟਰਸਟ ਵੱਲੋਂ ਗੁਰਦੁਆਰਾ ਗੋਬਿੰਦਪੁਰਾ ਸਾਹਿਬ, ਕੋਕੋ ਮਾਜਰੀ, ਸੁਨਾਮ, ਊਧਮ ਸਿੰਘ ਵਾਲਾ ਵਿਖੇ ਅੱਖਾਂ ਦਾ ਕੈਂਪ ਲਾਇਆ ਗਿਆ ਸੀ, ਉਸ ਵਿੱਚ ਤਕਰੀਬਨ ਦੋ ਸੌ ਮਰੀਜ਼ਾਂ ਦੇ ਚੈੱਕਅਪ ਹੋਏ ਨੇ, ਉਹਨਾਂ ਨੂੰ ਦਵਾਈਆਂ ਦਿੱਤੀਆਂ ਗਈਆਂ ਨੇ, ਐਨਕਾਂ ਦਿੱਤੀਆਂ ਗਈਆਂ ਨੇ ਅਤੇ ਤਕਰੀਬਨ ਪੰਜਾਹ ਮਰੀਜ਼ਾਂ ਦੇ ਉਹਨਾਂ ਦੇ ਲੈਂਜ ਪਾਏ ਗਏ ਨੇ, ਆਪਰੇਸ਼ਨ ਕੀਤੇ ਗਏ ਨੇ। ਇੱਥੇ ਡਾਕਟਰ ਪਰਮਜੀਤ ਸਿੰਘ ਸੰਗਰੂਰ, ਉਹਨਾਂ ਦੀ ਮਾਹਰ ਟੀਮ ਸਾਰੇ, ਉਹਨਾਂ ਵੱਲੋਂ ਮਰੀਜ਼ਾਂ ਦੇ ਲੈਂਜ ਪਾਏ ਗਏ ਨੇ, ਫਰੀ ਲੈਂਜ ਪਾਏ ਗਏ ਨੇ। ਤੇ ਸੁਨਾਮ ਵਿਖੇ ਗੁਰਦੁਆਰਾ ਗੋਬਿੰਦਪੁਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਉਹਨਾਂ ਨੇ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਹੈ, ਲੰਗਰ ਪਾਣੀ ਦਾ, ਚਾਹ ਪਾਣੀ ਦਾ ਤੇ ਹੋਰ ਮੁਹੱਲਾ ਨਿਵਾਸੀ, ਨਗਰ ਨਿਵਾਸੀਆਂ ਦੇ ਪੂਰੇ ਸਹਿਯੋਗ ਦੇ ਨਾਲ ਇਹ ਅੱਖਾਂ ਦਾ ਕੈਂਪ ਜੋ ਲਗਾਇਆ ਗਿਆ ਤੇ ਇਹਦੇ ਵਿੱਚ ਬਹੁਤ ਸਾਰੇ ਮਰੀਜ਼ਾਂ ਨੇ ਲਾਹੇ ਪ੍ਰਾਪਤ ਕੀਤੇ ਨੇ। ਤੇ ਧੰਨਵਾਦੀ ਹਾਂ ਇਸ ਸਮਾਜ ਸੇਵੀ ਸੰਸਥਾ ਦੇ, ਜਿਨ੍ਹਾਂ ਦੇ ਉੱਦਮ ਉਪਰਾਲੇ ਦੇ ਨਾਲ ਇਤਨੇ ਮਰੀਜ਼ਾਂ ਨੂੰ ਇਸ ਨਿਗਾਹ ਦਾ, ਅੱਖਾਂ ਦਾ ਫਾਇਦਾ ਹੋਇਆ। ਵਾਹਿਗੁਰੂ। ਹੁਣ ਬਸ ਉਹੀ ਬੋਲ। ਇਸ ਮੌਕੇ ਸੰਗਰਾਮੀ ਕਲਾ ਕੇਂਦਰ ਅਤੇ ਪ੍ਰਬੰਧਕਾਂ ਵੱਲੋਂ ਸ਼੍ਰੀ ਸ਼੍ਰੀ ਯੋਗੇਸ਼ ਭਾਟੀਆ ਜੀ ਦਾ ਸਨਮਾਨ ਕੀਤਾ ਗਿਆ, ਸਨਮਾਨਿਤ ਕੀਤਾ ਗਿਆ। ਹੋਰ ਜਿਹੜੇ ਸਹਿਯੋਗੀ ਸਨ, ਉਹਨਾਂ ਦਾ ਵੀ ਬਹੁਤ ਵੱਡਾ ਸ- ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਡਾਕਟਰ ਪਰਮਜੀਤ ਸਿੰਘ ਜੀ, ਇਹਨਾਂ ਦੇ ਸਮੁੱਚੇ ਸਟਾਫ ਨੂੰ ਵੀ ਸਨਮਾਨਿਤ ਕੀਤਾ ਗਿਆ, ਕਿਉਂਕਿ ਇਹ ਬਹੁਤ ਪ੍ਰੇਮ ਦੇ ਨਾਲ ਸਾਰੇ ਮਰੀਜ਼ਾਂ ਦੀ ਅ, ਸੇਵਾ ਸੰਭਾਲ ਕਰਦੇ ਨੇ, ਬਹੁਤ ਹੀ ਅਪਣੱਤ ਦੇ ਨਾਲ ਕਰਦੇ ਨੇ। ਇਹਨਾਂ ਨੂੰ ਵੀ ਪ੍ਰਬੰਧਕਾਂ ਵੱਲੋਂ, ਸੰਗਰਾਮੀ ਕਲਾ ਕੇਂਦਰ ਵੱਲੋਂ ਸਨਮਾਨਿਤ ਕੀਤਾ ਗਿਆ।
ਹਾਂਜੀ, ਅੱਜ ਜਿਹੜਾ ਇਹ ਕੈਂਪ ਲਾਇਆ ਗਿਆ, ਇਹ ਬਹੁਤ ਸ਼ਲਾਘਾਯੋਗ ਹੈ। ਬਹੁਤ ਵਧੀਆ ਕੈਂਪ ਦਾ ਕੰਮ ਚੱਲ ਰਿਹਾ। ਜਿਹੜੀ ਮਰੀਜ਼ਾਂ ਦੀ ਦੇਖਭਾਲ ਹੋ ਰਹੀ ਹੈ, ਇਹ ਬਹੁਤ ਵਧੀਆ ਕੰਮ ਹੈ ਕਿ ਕਿਸੇ ਬੰਦੇ ਨੂੰ ਅੱਖਾਂ ਮਿਲਣੀਆਂ, ਕਿਸੇ ਨੂੰ ਦੇਖਣ ਦਾ ਉਹ ਮਿਲਣਾ। ਅੱਜ ਜਿਹੜੇ ਬਜ਼ੁਰਗਾਂ ਦੇ ਆਪਰੇਸ਼ਨ ਹੋਏ ਨੇ, ਇਹ ਬਹੁਤ ਵਧੀਆ ਸ਼ਲਾਘਾਯੋਗ ਨੇ, ਬਹੁਤ ਵਧੀਆ ਕੰਮ ਹੈ ਇਹ। ਇਹ ਸੰਸਥਾ ਨੂੰ ਮਤਲਬ ਕਿ ਹਰ ਰੋਜ਼ ਕਰਾਉਂਦੇ ਨੇ, ਮਤਲਬ ਕਿਤੇ ਨਾ ਕਿਤੇ ਕੈਂਪ ਲੱਗਿਆ ਹੁੰਦਾ ਹੈ। ਇਸ ਕਰਕੇ ਬਹੁਤ ਵਧੀਆ ਕੰਮ ਹੈ ਇਹ ਤੇ ਸਾਰੇ ਲੋਕਾਂ ਨੇ ਸਹਿਯੋਗ ਦਿੱਤਾ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਹੋਰ ਲਵੇ ਲਾਉਣੇ ਪਿੰਡਾਂ ਵਾਲਿਆਂ ਨੇ, ਸਾਰਿਆਂ ਨੇ ਸਹਿਯੋਗ ਦਿੱਤਾ। ਇਹ ਬਹੁਤ ਵਧੀਆ ਕੰਮ ਹੈ।